ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਇੱਕ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਦੂਸਰੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮਾਲ ਮੰਤਰੀ Bikram Singh Majithia ਉੱਤੇ ਜਿੱਥੇ ਵਾਰ-ਵਾਰ ਸ਼ਬਦੀ ਹਮਲੇ ਕਰ ਰਹੇ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਿ ਸਾਡੇ ਕੋਲ ਟੋਕਰਾ ਭਰ ਕੇ ਸਬੂਤਾਂ ਦਾ ਪਿਆ ਹੈ, ਜੇਕਰ ਅਸੀਂ ਆਪਣੇ ਸਬੂਤ ਪੇਸ਼ ਕਰਨ ਤੇ ਆਈਏ ਤਾਂ ਕਦੀ ਵੀ ਬਿਕਰਮ ਸਿੰਘ ਮਜੀਠੀਆ ਜੋ ਨਾਭਾ ਦੀ ਜੇਲ੍ਹ ਤੋਂ ਬਾਹਰ ਦੀ ਹਵਾ ਨਹੀਂ ਖਾ ਸਕਦਾ। ਵਾਰ-ਵਾਰ ਜਿੱਥੇ ਸ਼ਬਲੀ ਸ਼ਬਦੀ ਹਮਲੇ ਕੀਤੇ ਜਾਂਦੇ ਨੇ, ਕਿਹਾ ਜਾਂਦਾ ਹੈ ਕਿ ਇਹ ਜਿਹੜੇ ਜਿਹੜੀ ਆਪਣੀ ਗਾਰਲਿਕ ਬ੍ਰੈਡ ਮੰਗਦੇ ਨੇ, ਇਹ ਜਿਹੜੀਆਂ ਚੀਜ਼ਾਂ ਮੰਗਦੇ ਨੇ, ਇਹਨਾਂ ਨੂੰ ਆਮ ਕੈਦੀਆਂ ਦੀ ਜ਼ਿੰਦਗੀ ਹੀ ਕੱਟਣੀ ਪਏਗੀ, ਕਿਉਂਕਿ ਇਹ ਇੱਕ ਮੁਜਰਿਮ ਨੇ, ਇਹ ਇੱਕ ਕੈਦੀ ਨੇ, ਇਹਨਾਂ ਨੇ ਪੰਜਾਬ ਦੇ ਵਿੱਚ ਚਿੱਟਾ ਲਿਆਂਦਾ ਹੈ, ਇਹਨਾਂ ਨੇ ਜੋ ਹੈ ਨਸ਼ਾ ਤਸਕਰੀਆਂ ਕੀਤੀਆਂ ਨੇ, ਇਹਨਾਂ ਨੇ ਭ੍ਰਿਸ਼ਟਾਚਾਰੀ ਕੀਤੀ ਹੈ। ਲੇਕਿਨ ਵਾਰ-ਵਾਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਹ ਵੱਡੇ ਇਲਜ਼ਾਮ ਲਾਉਂਦੇ ਅਕਸਰ ਹੀ ਸਾਹਮਣੇ ਆਉਂਦੇ ਨੇ। ਜੇਕਰ ਦੂਸਰੇ ਪਾਸੇ ਗੱਲ ਕਰੀਏ ਤਾਂ ਜਿੱਥੇ Bikram Singh Majithia ਵੱਲੋਂ ਕਿਹਾ ਜਾਂਦਾ ਹੈ ਕਿ ਇਹ ਸਿਰਫ ਬਦਲਾਖੋਰੀ ਦੀ ਰਾਜਨੀਤੀ ਹੈ, ਇਸ ਤੋਂ ਇਲਾਵਾ ਕੁਛ ਨਹੀਂ, ਕਿਉਂਕਿ ਮੈਨੂੰ ਜੋ ਹੈ ਕਲੀਨ ਚਿੱਟ ਮਿਲੀ ਹੋਈ ਹੈ ਸੁਪਰੀਮ ਕੋਰਟ ਵੱਲੋਂ ਵੀ, ਹਾਈ ਕੋਰਟ ਵੱਲੋਂ, ਕਿ ਨਸ਼ਾ ਤਸਕਰੀ ਵਿੱਚ ਤਾਂ ਮੇਰਾ ਕੋਈ ਲੈਣਾ ਦੇਣਾ ਹੀ ਨਹੀਂ ਹੈ। ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਇਹ ਗੱਲ ਸਮਝ ਨਹੀਂ ਆ ਰਹੀ, ਉਹਨਾਂ ਕੋਲ ਹੋਰ ਕੋਈ ਕੰਮ ਨਹੀਂ ਹੈਗਾ। ਜਿੱਥੇ ਪੰਜਾਬ ਦੇ ਵਿੱਚ ਬੇਰੁਜ਼ਗਾਰ ਬੈਠੇ ਨੇ ਲੋਕ, ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਐਡਾ ਵੱਡਾ ਜੋ ਹੈ ਪੰਜਾਬ ਦੇ ਵਿੱਚ ਤਰਥੱਲੀ ਮੱਚੀ ਪਈ ਹੈ, ਆਪਣੇ ਹੀ ਆਗੂ ਇਹਨਾਂ ਦੇ ਖਿਲਾਫ ਹੋਏ ਬੈਠੇ ਨੇ, ਲੇਕਿਨ ਇਹ ਲਗਾਤਾਰ ਮੇਰਾ ਹੀ ਜਿਹੜਾ ਹੈ ਮੁੱਦਾ ਲੈ ਕੇ ਲੋਕਾਂ ਦੇ ਸਾਹਮਣੇ ਜਾ ਰਹੇ ਨੇ। ਦੂਸਰੇ ਪਾਸੇ ਗੱਲ ਕਰੀਏ ਜਿੱਥੇ ਸਰਕਾਰੀ ਵਕੀਲਾਂ ਵੱਲੋਂ ਵੀ ਕਿਹਾ ਜਾਂਦਾ ਹੈ, ਵਿਜੀਲੈਂਸ ਵੱਲੋਂ ਵੀ ਕਿਹਾ ਜਾਂਦਾ ਹੈ ਕਿ ਸਾਡੇ ਕੋਲ ਦਲੀਲਾਂ ਨੇ, ਅਪੀਲਾਂ ਨੇ, ਅਸੀਂ ਉਹ ਦਲੀਲਾਂ ਅਪੀਲਾਂ ਦੇ ਆਧਾਰ ਤੇ ਗੱਲ ਕਰਦੇ ਹਾਂ। ਲੇਕਿਨ ਵਾਰ-ਵਾਰ Bikram Singh Majithia ਦੇ ਜਿਹੜੇ ਵੱਡੇ ਵਕੀਲ ਨੇ, ਅਰਸ਼ਦੀਪ ਕਲੇਰ ਦੀ ਗੱਲ ਕਰ ਲਈਏ ਜਾਂ ਦਮਨ ਸੋਧੀ ਦੀ ਗੱਲ ਕਰ ਲਈਏ, ਉਹ ਕਹਿ ਰਹੇ ਨੇ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕੋਲ ਕੋਈ ਖਾਸ ਮੁੱਦਾ ਨਹੀਂ ਹੁੰਦਾ, ਇਸ ਲਈ ਉਹ ਕੋਈ ਨਾ ਕੋਈ ਨਵਾਂ ਮੁੱਦਾ ਲੈ ਕੇ ਜਿੱਥੇ ਆਪਣਾ ਪੇਸ਼ ਹੋ ਜਾਂਦੇ ਨੇ, ਉਹ ਗੱਲਾਂ ਨੂੰ ਕਦੀ ਐਫ ਆਰ ਆਈ, ਕਦੀ ਉਹਨਾਂ ਨੂੰ ਸਮਰਥਕਾਂ ਨੂੰ ਲੈ ਕੇ। ਤਾਂ ਇਹ ਸਿਰਫ ਇੱਕ ਬਦਲਾਖੋਰੀ ਦੀ ਰਾਜਨੀਤੀ ਹੈ, ਇੱਥੇ ਝੂਠੇ ਸ਼ਬਦ ਜਿਹੜੇ ਸ਼ਬਦੀ ਹਮਲੇ ਕੀਤੇ ਜਾ ਰਹੇ ਨੇ, ਇਸ ਤੋਂ ਇਲਾਵਾ ਇਹਦੇ 'ਚ ਕੱਢਣ ਪਾਉਣ ਨੂੰ ਕੁਛ ਨਹੀਂ ਹੈ। ਲੇਕਿਨ ਤੁਹਾਨੂੰ ਦੱਸ ਦਈਏ ਜਿੱਥੇ ਕੱਲ ਦੋ ਘੰਟੇ ਲਗਾਤਾਰ ਬਹਿਸ ਚੱਲੀ, ਜਿੱਥੇ Bikram Singh Majithia ਦੀ ਸੁਣਵਾਈ ਤੇ ਹੁਣ ਜੱਜ ਨੇ ਅਗਲੀ ਤਰੀਕ ਗਿਆਰਾਂ ਅਗਸਤ ਨੂੰ ਦੇ ਦਿੱਤੀ ਹੈ, ਤਾਂ ਉਹ ਗਿਆਰਾਂ ਅਗਸਤ ਬਾਰਾਂ ਵਜੇ ਤੋਂ ਬਾਅਦ ਲੰਚ ਤੋਂ ਬਾਅਦ ਜਿਹੜੀ ਸੁਣਵਾਈ ਹੋਵੇਗੀ Bikram Singh Majithia ਦੀ। ਲੇਕਿਨ ਕਾਫੀ ਲੰਮੀ ਬਹਿਸ ਚੱਲੀ, ਜਿੱਥੇ ਦਲੀਲਾਂ ਅਪੀਲਾਂ ਦੋਵਾਂ ਧਿਰਾਂ ਵੱਲੋਂ ਪੇਸ਼ ਕੀਤੀਆਂ ਗਈਆਂ, ਲੇਕਿਨ ਵਾਰ-ਵਾਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕੋਲ ਸਿਰਫ ਸ਼ਬਦੀ ਹਮਲੇ ਰਹਿ ਗਏ ਨੇ। ਸ਼ਬਦੀ ਹਮਲੇ ਕਰਦੇ ਹੀ ਅਕਸਰ ਉਹ ਸਾਹਮਣੇ ਆ ਰਹੇ ਨੇ, ਲੇਕਿਨ ਜੇਕਰ ਦਲੀਲਾਂ ਅਪੀਲਾਂ ਨੇ ਤਾਂ ਉਹ ਪੇਸ਼ ਕਿਉਂ ਨਹੀਂ ਕੀਤੀਆਂ ਜਾ ਰਹੀਆਂ? ਇਹ ਵਾਰ-ਵਾਰ ਵਿਚਲੀ ਜਿਹੜੀ ਮਿਲੀ ਭਗਤ ਹੈ, ਉਹ ਸਾਹਮਣੇ ਨਿਕਲਣੀ ਸ਼ੁਰੂ ਹੋ ਗਈ ਹੈ। ਅਸੀਂ ਇਹ ਤਾਂ ਨਹੀਂ ਕਹਿ ਸਕਦੇ ਕਿ ਹੁਣ ਇਹ ਜਿਹੜਾ ਗਿਆਰਾਂ ਅਗਸਤ ਤਰੀਕ ਦਿੱਤੀ ਗਈ ਹੈ ਅਦਾਲਤ ਵੱਲੋਂ, ਉਹ ਫੈਸਲਾ ਕਿਹਦੇ ਹੱਕ ਵਿੱਚ ਜਾਵੇਗਾ, ਲੇਕਿਨ ਕਿਤੇ ਨਾ ਕਿਤੇ ਬਿਕਰਮ ਸਿੰਘ ਮਜੀਠੀਆ ਵੱਲੋਂ ਵੀ ਹੁਣ ਇੱਕ ਬੈਂਗਲੌਰ ਤੋਂ ਆਪਣਾ ਵਕੀਲ ਲਿਆਉਣ ਦੀ ਗੱਲ ਚਰਚਾ ਚੱਲ ਰਹੀ ਹੈ ਕਿ ਉਹ ਆਏਗਾ ਤੇ ਉਹ ਬਿਕਰਮ ਸਿੰਘ ਮਜੀਠੀਆ ਦਾ ਕੇਸ ਲੜੇਗਾ। ਲੇਕਿਨ ਦੂਸਰੇ ਪਾਸੇ ਚਾਹੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕੇਸ ਜ਼ਰੂਰ ਦਰਜ ਕੀਤਾ ਹੈ, ਪੰਜਾਬ ਸਰਕਾਰ ਨੇ ਜ਼ਰੂਰ ਕੇਸ ਦਰਜ ਕੀਤਾ ਹੈ, ਲੇਕਿਨ ਕੱਢਣ ਪਾਉਣ ਨੂੰ ਕੋਈ ਵੀ ਖਾਸ ਗੱਲ ਹਜੇ ਮੀਡੀਆ ਸਾਹਮਣੇ ਨਿਕਲ ਕੇ ਨਹੀਂ ਆ ਰਹੀ, ਜਿੱਥੇ ਲੋਕਾਂ ਵੱਲੋਂ ਸਿਰਫ ਲੋਕਾਂ ਤੱਕ ਇੰਨੀਆਂ ਹੀ ਖਬਰਾਂ ਪਹੁੰਚ ਰਹੀਆਂ ਨੇ ਜਿਹੜੀ ਸ਼ਬਦੀ ਹਮਲੇ ਦਿਨ ਵੀ ਦਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਰ ਰਹੇ ਨੇ। ਲੇਕਿਨ ਤੁਹਾਨੂੰ ਦੱਸ ਦਈਏ ਕਿ ਗਿਆਰਾਂ ਅਗਸਤ ਨੂੰ ਬਾਰਾਂ ਵਜੇ ਤੋਂ ਬਾਅਦ ਹੀ ਅਸਲੀ ਸੁਣਵਾਈ ਦਾ ਪਤਾ ਲੱਗੇਗਾ ਕਿ ਜ਼ਮਾਨਤ ਮਿਲਣੀ ਹੈ ਜਾਂ ਨਹੀਂ ਮਿਲਣੀ ਬਿਕਰਮ ਸਿੰਘ ਮਜੀਠੀਆ ਦੇ ਮਜੀਠੀਆ ਨੂੰ। ਲੇਕਿਨ ਹੁਣ ਇੱਕ ਨਵੀਂ ਅਹਿਮ ਖਬਰ ਨਿਕਲ ਕੇ ਆਈ ਕਿ ਇੱਕ ਨਵਾਂ ਵਕੀਲ ਜਿਹੜਾ ਬਿਕਰਮ ਸਿੰਘ ਮਜੀਠੀਆ ਦੇ ਹੱਕ ਦੇ ਵਿੱਚ ਕੇਸ ਲੜੇਗਾ।